ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਾਝ ਮਹਲਾ ਚੌਥਾ। ਮਨ ਮਾਹੀ ਮਨ ਮਾਹੀ ਮੇਰੇ ਗੋਬਿੰਦਾ, ਹਰਿ ਰੰਗੁ ਰਤਾ ਮਨ ਮਾਹੀ ਜੀਉ। ਹਰਿ ਰੰਗੁ ਨਾਲਿ ਨ ਲਖੀਐ ਮੇਰੇ ਗੋਬਿੰਦਾ, ਗੁਰ ਪੂਰਾ ਅਲਖੁ ਲਖਾਈ ਜੀਉ। ਹਰਿ ਹਰਿ ਨਾਮੁ ਪਰਗਾਸਿਆ ਮੇਰੇ ਗੋਬਿੰਦਾ, ਸਭ ਦਾਲਦ ਦੁਖ ਲਹਿ ਜਾਹੀ ਜੀਉ। ਹਰਿ ਪਦੁ ਊਤਮੁ ਪਾਇਆ ਮੇਰੇ ਗੋਬਿੰਦਾ, ਵਡਭਾਗੀ ਨਾਮੁ ਸਮਾਹੀ ਜੀਉ। ਨੈਣੀ ਮੇਰੇ ਪਿਆਰਿਆ, ਨੈਣੀ ਮੇਰੇ ਗੋਬਿੰਦਾ, ਕਿਨੈ ਹਰਿ ਪ੍ਰਭ ਡਿਠੜਾ ਨੈਣੀ ਜੀਉ। ਮੇਰਾ ਮਨ ਤਨ ਬਹੁਤੁ ਬੈਰਾਗਿਆ ਮੇਰੇ ਗੋਬਿੰਦਾ, ਹਰਿ ਬਾਝਹੁ ਧਨ ਕੁਮਲੈਣੀ ਜੀਉ। ਸੰਤ ਜਨਾ ਮਿਲਿ ਪਾਇਆ ਮੇਰੇ ਗੋਬਿੰਦਾ, ਮੇਰਾ ਹਰਿ ਪ੍ਰਭ ਸਜਣੁ ਸੈਣੀ ਜੀਉ। ਹਰਿ ਆਇ ਮਿਲਿਆ ਜਗਜੀਵਨੁ ਮੇਰੇ ਗੋਬਿੰਦਾ, ਮੈ ਸੁਖਿ ਬਿਹਾਣੀ ਰੈਣੀ ਜੀਉ। ਮੈਂ ਮੇਲੋ ਸੰਤ ਮੇਰਾ ਹਰਿ ਪ੍ਰਭ ਸੱਜਣ, ਮੈਂ ਮਨ ਤਨ ਭੁਖ ਲਗਾਈਆਂ ਜੀਉ। ਹਉ ਰਹਿ ਨ ਸਕਉ ਬਿਨ ਦੇਖੇ ਮੇਰੇ ਪ੍ਰੀਤਮ, ਮੈਂ ਅੰਤਰ ਬਿਰਹੁ ਹਰਿ ਲਾਈਆਂ ਜੀਉ। ਹਰਿ ਰਾਇਆ ਮੇਰਾ ਸੱਜਣ ਪਿਆਰਾ, ਗੁਰ ਮੇਲੇ ਮੇਰਾ ਮਨ ਜੀਵਾਈਆਂ ਜੀਉ। ਮੇਰੇ ਮਨ ਤਨ ਆਸਾ ਪੂਰੀਆਂ ਮੇਰੇ ਗੋਬਿੰਦਾ, ਹਰਿ ਮਿਲਿਆ ਮਨ ਵਾਧਾਈਆਂ ਜੀਉ। ਵਾਰੀ ਮੇਰੇ ਗੋਬਿੰਦਾ, ਵਾਰੀ ਮੇਰੇ ਪਿਆਰਿਆ, ਹਉ ਤੁਧ ਵਿਟੜਹੁ ਸਦ ਵਾਰੀ ਜੀਉ। ਮੇਰੇ ਮਨ ਤਨ ਪ੍ਰੇਮ ਪਰਮ ਕਾ ਮੇਰੇ ਗੋਬਿੰਦਾ, ਹਰ ਪੂੰਜੀ ਰਾਖ ਹਮਾਰੀ ਜੀਉ। ਸਤਿਗੁਰ ਬਿਸ਼ਟ ਮੇਲ ਮੇਰੇ ਗੋਬਿੰਦਾ, ਹਰ ਮੇਲੇ ਕਰ ਰਹਿ ਵਾਰੀ ਜੀਉ। ਹਰ ਨਾਮ ਦਇਆ ਕਰ ਪਾਇਆ ਮੇਰੇ ਗੋਬਿੰਦਾ, ਜਨ ਨਾਨਕ ਸ਼ਰਨ ਤੁਮਾਰੀ ਜੀਉ। ਹਰ ਨਾਮ ਦਇਆ ਕਰ ਪਾਇਆ ਮੇਰੇ ਗੋਬਿੰਦਾ, ਜਨ ਨਾਨਕ ਸ਼ਰਨ ਤੁਮਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 173 ਅਤੇ 174 ਦੇ ਉੱਪਰ ਸੁਭਾਇਮਾਨ ਹੈ। ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਆ, ਮਨ ਮਾਹੀ ਮਨ ਮਾਹੀ ਮੇਰੇ ਗੋਬਿੰਦਾ, ਹਰ ਰੰਗ ਰਤਾ ਮਨ ਮਾਹੀ ਜੀ। ਉਹ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਹਰੇਕ ਮਨ ਦੇ ਵਿੱਚ ਵਸਦਾ ਹੈ, ਪਰ ਕਿਸੇ ਬਿਰਲੇ ਮਨੁੱਖ ਨੇ ਉਹਦੇ ਪ੍ਰੇਮ ਦੇ ਰੰਗ ਨੂੰ, ਪ੍ਰੇਮ ਨੂੰ ਮਾਨਣਾ ਕੀਤਾ ਹੈ, ਜਿਹੜਾ ਉਹਦੇ ਨਾਮ ਦੇ ਵਿੱਚ ਰਤਿਆ ਗਿਆ ਹੈ। ਮਨ ਮਾਹੀ ਮਨ ਮਾਹੀ ਮੇਰੇ ਗੋਬਿੰਦਾ, ਹਰ ਰੰਗ ਰਤਾ ਮਨ ਮਾਹੀ ਜੀ। ਕਿਉਂਕਿ ਪਰਮੇਸ਼ਰ ਦੂਰ ਨਹੀਂ ਹੈ, ਉਹ ਹਰੇਕ ਹਿਰਦੇ ਘਰ ਦੇ ਵਿੱਚ ਵਸਦਾ ਹੈ, ਹਰੇਕ ਹਿਰਦੇ ਘਰ ਵਿੱਚ ਵਸਦਾ। ਪਰ ਜਿਸ ਵੇਲੇ ਅਸੀਂ ਉਹਨੂੰ ਵਿਸਾਰ ਦਿੰਦੇ ਹਾਂ, ਤੇ ਮਹਾਰਾਜ ਜੀ ਦਾ ਸ਼ਬਦ ਵੀ ਆਉਂਦਾ ਨਾ ਗੁਰੂ ਅਰਜਨ ਸਾਹਿਬ ਜੀ ਦਾ, ਹਰ ਬਿਸਰਤ ਸਦਾ ਖੁਆਰੀ। ਮਨੁੱਖ ਨੂੰ ਹਮੇਸ਼ਾ ਖੁਆਰੀਆਂ ਹੁੰਦੀਆਂ ਜਿਸ ਵੇਲੇ ਰੱਬ ਨੂੰ ਭੁਲਾ ਦਿੰਦਾ। ਬੜੇ ਸੋਹਣੇ ਵਿਦਵਾਨਾਂ ਨੇ ਚਾਰ ਤਰੀਕੇ ਦੱਸੇ ਆ ਵੀ ਜਿਹਦੇ ਕਰਕੇ ਰੱਬ ਭੁੱਲ ਜਾਂਦਾ ਹੈ। ਉਹ ਚਾਰ ਤਰੀਕੇ ਹਨ: ਦਾਮ, ਚਾਮ, ਕਾਮ ਤੇ ਨਾਮ। ਕਿਸੇ ਵੇਲੇ ਬਹੁਤਾਤ ਦੇ ਵਿੱਚ ਮਨੁੱਖ ਦੇ ਕੋਲ ਧਨ ਦੌਲਤ ਆ ਜਾਏ, ਉਹ ਵੀ ਰੱਬ ਨੂੰ ਭੁਲਾ ਦਿੰਦਾ।
ਪਰ ਹੋਣਾ ਤਾਂ ਇਹ ਚਾਹੀਦਾ ਨਾ, ਜੇ ਮਨੁੱਖ ਦੇ ਕੋਲ ਕੁਛ ਹੁੰਦਾ ਨਹੀਂ ਨਾ, ਇਸ ਵੇਲੇ ਬਾਣੀ ਪੜ੍ਹਦਾ ਹੈ, ਤੇ ਜੇ ਕੁਛ ਆ ਜਾਂਦਾ ਹੈ, ਵਾਧਾ ਹੁੰਦਾ ਨਾ ਕਾਰੋਬਾਰ ਦੇ ਵਿੱਚ, ਫਿਰ ਨੇਮ ਵੀ ਵਧਾਉਣਾ ਚਾਹੀਦਾ ਹੈ। ਪਰ ਕੀ ਹੁੰਦਾ, ਦਾਤ ਪਿਆਰੀ ਵਿਸਰਿਆ ਦਾਤਾਰਾ, ਰੱਬ ਨੂੰ ਭੁਲਾ ਦਿੰਦਾ, ਦਮ ਕਰਕੇ, ਧਨ ਦੌਲਤ ਕਰਕੇ, ਪੈਸੇ ਕਰਕੇ ਭੁਲਾ ਦਿੰਦਾ। ਦੂਸਰਾ ਹੈ ਚਾਮ, ਚਮੜੀਆਂ ਦੇਖ ਕੇ ਰੱਬ ਨੂੰ ਭੁੱਲ ਜਾਂਦੇ ਆ, ਉਹਦੇ ਵਿੱਚ ਮੋਹਿਤ ਹੋ ਕੇ ਪਰਮੇਸ਼ਰ ਭੁੱਲ ਜਾਂਦਾ ਹੈ। ਤੀਸਰਾ ਹੈ ਕਾਮ। ਕਾਮ ਦਾ ਇੱਥੇ ਅਰਥ ਹੈ ਕਾਮ ਵਾਸ਼ਨਾ, ਉਹ ਬਾਣੀ ਪੜ੍ਹਦਿਆਂ ਵੀ ਆ ਜਾਂਦੀ ਹੈ। ਪਾਠ ਤਾਂ ਆਪਾਂ ਸੁਖਮਨੀ ਸਾਹਿਬ ਦਾ ਕਰਦੇ ਹੁੰਦੇ ਹਾਂ, ਪਰ ਉਡਾਰੀ ਮਾਰ ਜਾਂਦਾ ਮਨ, ਆਹ ਵੀ ਚਾਹੀਦਾ, ਆਹ ਵੀ ਚਾਹੀਦਾ। ਵੈਸੇ ਇਹ ਗੱਲ ਪੱਕੀ ਹੈ ਕਿ ਜਦੋਂ ਬਾਣੀ ਪੜ੍ਹਦੇ ਉਹ ਵੀ ਗੱਲ ਯਾਦ ਆ ਜਾਂਦੀ ਜਿਹੜੀ ਬੰਦਾ ਮਨੁੱਖ ਕਦੇ ਵੈਸੇ ਯਾਦ ਨਹੀਂ ਆਉਂਦੀ। ਉਡਾਰੀ ਮਾਰ ਜਾਂਦਾ, ਕਾਮ ਵਾਸ਼ਨਾ ਦੇ ਵਿੱਚ ਚਲੇ ਜਾਂਦਾ, ਮੈਨੂੰ ਆਹ ਵੀ ਪ੍ਰਾਪਤ ਹੋ ਜਾਏ। ਜਪਜੀ ਸਾਹਿਬ ਪੜ੍ਹਦਾ ਹੈ, ਰਹਿਰਾਸ ਬਣ ਜਾਂਦੀ ਹੈ। ਤੇ ਮੁੜ ਮਹਾਰਾਜ ਕਹਿੰਦੇ ਭਾਈ ਇਹ ਮਨੁੱਖ ਜਿਹੜਾ ਕਾਮ ਵਾਸ਼ਨਾ ਦੇ ਵਿੱਚ ਫਸ ਗਿਆ, ਫਿਰ ਹੈ ਨਾਮ। ਆਪਣਾ ਨਾਮ ਕਰਨ ਵਾਸਤੇ ਵੀ ਰੱਬ ਨੂੰ ਭੁਲਾ ਦਿੰਦਾ ਹੈ ਤੇ ਆਪਣਾ ਆਪ ਨੂੰ ਵੱਡਾ ਸਮਝਣ ਲੱਗ ਜਾਂਦਾ ਕਿ ਮੇਰਾ ਨਾਮ ਹੈ, ਤੇ ਰੱਬ ਨੂੰ ਛੋਟਾ ਸਮਝਦਾ। ਕੀਤੇ ਕੋ ਮੇਰੇ ਸਮਾਨੇ ਕਰਨ ਹਾਰ ਤ੍ਰਿਣ ਜਾਣੇ, ਆਪਣੇ ਜੋ ਕੀਤਾ ਨਾ ਉਹਨੂੰ ਵੱਡਾ ਕਰਕੇ ਦਿਖਾਉਂਦਾ। ਰੱਬ ਨੂੰ ਤਾਂ ਕੋਈ ਸਮਝਦਾ ਹੀ ਕੋਈ ਨਹੀਂ ਹੈ। ਕਰਨ ਹਾਰ ਤ੍ਰਿਣ ਜਾਣੇ, ਕਹਿੰਦੇ ਤੂੰ ਦਾਤਾ ਮੰਗਣ ਕੋ ਸਗਲੀ ਦਾਨ ਦੇਹ ਪ੍ਰਭ ਭਾਣੇ। ਸਤਿਗੁਰੂ ਕਹਿੰਦੇ ਤੂੰ ਵਿਸਰਹਿ ਤਾਂ ਸਭ ਕੋ ਲਾਗੋ, ਚੀਤ ਆਵੇ ਤਾਂ ਸੇਵਾ। ਜਦੋਂ ਤੂੰ ਵਿਸਰ ਜਾਂਦਾ ਸਾਰੇ ਦੁਸ਼ਮਣੇ ਦਿਖਦੇ ਆ, ਪਰ ਜਦੋਂ ਚਿੱਤ ਆ ਜਾਂਦਾ ਨਾ ਤੇ ਉਹ ਲੋਕ ਤੇਰੀ ਸੇਵਾ ਵਿੱਚ ਆ ਜਾਂਦੇ। ਇਸ ਕਰਕੇ ਉਹਨੂੰ ਵਿਸਾਰਨਾ ਨਹੀਂ, ਉਹਨੂੰ ਭੁਲਾਉਣਾ ਨਹੀਂ ਹੈ। ਉਹ ਹਰੇਕ ਦੇ ਅੰਦਰ ਹੈ। ਸਭ ਕਹਿੰਦੇ ਮਨ ਮਾਹੀ ਮਨ ਮਾਹੀ ਮੇਰੇ ਗੋਬਿੰਦਾ, ਹਰ ਰੰਗ ਰਤਾ ਮਨ ਮਾਹੀ ਜੀਓ। ਕਈ ਮਨੁੱਖ ਜਿਹੜੇ ਆ ਉਹਦੇ ਪਿਆਰ ਦੇ ਵਿੱਚ ਰਤੇ ਰਹਿੰਦੇ ਆ, ਉਹ ਆਪਣੇ ਅੰਦਰ ਹੀ ਉਹਦੇ ਦਰਸ਼ਨ ਕਰਦੇ ਆ। ਹਰ ਰੰਗ ਲਾਲ ਨਾ ਲਖੀਐ ਮੇਰੇ ਗੋਬਿੰਦਾ, ਗੁਰ ਪੂਰਾ ਲਖ ਲਖਾਈ ਜੀਓ। ਪਰ ਉਹ ਜਿਹੜਾ ਪ੍ਰੇਮ ਅੰਦਰ ਪੈਦਾ ਹੁੰਦਾ ਹੈ ਨਾ, ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਹਰ ਰੰਗ ਨਾਲ ਨਾ ਲਖੀਏ ਮੇਰੇ ਗੋਬਿੰਦ। ਹਾਂ, ਪਰ ਉਹਦੀ ਸਮਝ ਆਉਂਦੀ, ਕਦੋਂ ਆਉਂਦੀ ਆ? ਗੁਰ ਪੂਰਾ ਅਲਖ ਲਖਾਈ ਜੀਓ। ਜਿਹੜਾ ਅਦ੍ਰਿਸ਼ਟ ਹੈ ਨਾ, ਜਿਹੜਾ ਲਿਖਿਆ ਨਹੀਂ ਜਾਂਦਾ, ਤੇ ਗੁਰਪੂਰੇ ਦੀ ਸ਼ਰਨ ਵਿੱਚ ਆ ਕੇ ਉਹਦੀ ਪ੍ਰਾਪਤੀ ਹੋ ਜਾਂਦੀ। ਹਰ ਹਰ ਨਾਮ ਪ੍ਰਗਾਸਿਆ ਮੇਰੇ ਗੋਬਿੰਦਾ, ਸਭ ਦਾਲਦ ਦੁਖ ਲਹਿ ਜਾਈ ਜੀਉ। ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦਾ ਨਾਮ ਪ੍ਰਗਟ ਹੋ ਜਾਂਦਾ ਹੈ, ਜਿਨ੍ਹਾਂ ਦੇ ਅੰਦਰ ਨਾਮ ਦਾ ਪ੍ਰਕਾਸ਼ ਹੋ ਜਾਂਦਾ ਹੈ, ਹਰ ਹਰ ਨਾਮ ਪ੍ਰਗਾਸਿਆ ਮੇਰੇ ਗੋਬਿੰਦਾ ਸਭ ਦਾਲਦ ਦੁਖ ਲਹਿ ਜਾਈ ਜੀਉ। ਦਾਲਦ ਦਾ ਅਰਥ ਹੁੰਦਾ ਗਰੀਬੀ, ਕੰਗਾਲਤਾ, ਦੁੱਖ ਦਲਿੱਦਰ ਉਹਦੇ ਸਾਰੇ ਲਹਿ ਜਾਂਦੇ ਆ। ਹਰ ਪਦ ਊਤਮ ਪਾਇਆ ਮੇਰੇ ਗੋਬਿੰਦਾ ਵਡਭਾਗੀ ਨਾਮ ਸਮਾਹੀ ਜੀਉ। ਜਿਹੜੇ ਵੱਡੇ ਭਾਗਾਂ ਨਾਲ ਜਿਹਨਾਂ ਦੇ ਹਿਰਦੇ ਵਿੱਚ ਨਾਮ ਵਸਦਾ, ਉਹ ਨਾਮ ਦੇ ਵਿੱਚ ਲੀਨ ਹੋ ਜਾਂਦੇ ਤੇ ਬੜਾ ਉੱਚਾ ਆਤਮਿਕ ਦਰਜਾ ਪ੍ਰਾਪਤ ਕਰ ਲੈਂਦੇ। ਨੈਣੀ ਮੇਰੇ ਪਿਆਰਿਆ, ਨੈਣੀ ਮੇਰੇ ਗੋਬਿੰਦਾ, ਕਿਨੇ ਹਰ ਪ੍ਰਭ ਡਿਠੜਾ ਨੈਣੀ ਜੀਉ। ਗੁਰੂ ਮਹਾਰਾਜ ਕਹਿੰਦੇ ਉਹ ਪ੍ਰਮਾਤਮਾ ਸਭ ਜਗ੍ਹਾ ਹੈ। ਨੈਣੀ ਮੇਰੇ ਪਿਆਰਿਆ, ਨੈਣੀ ਮੇਰੇ ਗੋਬਿੰਦਾ। ਪਰ ਸਭ ਕਹਿੰਦੇ ਕਿਨੇ ਹਰ ਪ੍ਰਭ ਡਿਠੜਾ ਨੈਣੀ ਜੀਉ। ਕੋਈ ਬਿਰਲਾ ਹੀ ਆ ਜਿਹਨੇ ਇਹਨਾਂ ਨੇਤਰਾਂ ਦੇ ਨਾਲ, ਇਹਨਾਂ ਅੱਖਾਂ ਦੇ ਨਾਲ ਹਰੇਕ ਦੇ ਅੰਦਰ ਪਰਮਾਤਮਾ ਦੇਖਿਆ। ਉਹ ਅਵਸਥਾ ਭਾਈ ਕਨ੍ਹਈਏ ਵਰਗੀ ਹੋ ਸਕਦੀ ਹੈ, ਜਿਹੜਾ ਦੁਸ਼ਮਣਾਂ ਦੇ ਵਿੱਚ ਵੀ ਗੁਰੂ ਦੇ ਦਰਸ਼ਨ ਕਰਦਾ ਤੇ ਕਹਿੰਦਾ ਨਾ ਸਤਿਗੁਰੂ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਉਹਨਾਂ ਅੱਖਾਂ ਦੇ ਨਾਲ ਉਹਨੂੰ ਹੋਰ ਕੁਛ ਨਜ਼ਰ ਨਹੀਂ ਆਉਂਦਾ, ਉਹ ਸਤਿਗੁਰੂ ਦੇਖਦਾ ਹੈ। ਦੇਖੋ ਕਿੰਨਾ ਵੱਡੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਆ। ਇਹ ਸਾਰਾ ਕਲੇਸ਼ ਖਤਮ ਹੋ ਸਕਦਾ ਹੈ, ਘਰਾਂ ਤੋਂ ਲੈ ਕੇ ਸਮਾਜ ਵਿੱਚ ਲੈ ਕੇ ਦੇਸ਼ ਦਾ ਕਲੇਸ਼। ਜਦੋਂ ਹਰੇਕ ਦੇ ਅੰਦਰ ਰੱਬ ਦੇਖਾਂਗੇ, ਹਰੇਕ ਦੇ ਅੰਦਰ ਪਰਮਾਤਮਾ ਦੇਖਾਂਗੇ ਤੇ ਕਿੱਥੇ ਝਗੜਾ ਹੋਏਗਾ? ਗੁਰੂ ਮਹਾਰਾਜ ਕਹਿੰਦੇ ਪਰ ਕੋਈ ਬਿਰਲਾ ਹੀ ਹੈ। ਕਿਨੇ ਹਰ ਪ੍ਰਭ ਡਿਠੜਾ ਨੈਣੀ ਜੀਉ, ਮੇਰਾ ਮਨ ਤਨ ਬਹੁਤ ਬੈਰਾਗਿਆ ਮੇਰੇ ਗੋਬਿੰਦ, ਹਰ ਬਾਝੋਂ ਧਨ ਕੁਮਲੈਣੀ ਜੀਉ। ਅੰਦਰ ਬੈਰਾਗ ਪੈਦਾ ਹੋ ਗਿਆ, ਮਨ ਦੇ ਵਿੱਚ ਤਨ ਦੇ ਵਿੱਚ ਬਹੁਤ ਬੈਰਾਗ ਹੈ, ਕਿਤੇ ਪਰਮਾਤਮਾ ਦੇ ਦਰਸ਼ਨ ਹੋ ਜਾਣ। ਕਿਉਂਕਿ ਹਰ ਬਾਝੋਂ, ਹਰੀ ਦੇ ਬਾਝੋਂ, ਪਰਮੇਸ਼ਰ ਤੋਂ ਬਾਝੋਂ ਧਨ ਕੁਮਲੈਣੀ ਜੀਉ। ਧਨ ਦਾ ਇੱਥੇ ਅਰਥ ਹੈ ਜੀਵ ਇਸਤਰੀ, ਕੁਮਲਾ ਜਾਂਦੀ ਹੈ। ਧਨ ਕੁਮਲੈਣੀ ਜੀਉ, ਸੰਤ ਜਨਾ ਮਿਲ ਪਾਇਆ ਮੇਰੇ ਗੋਬਿੰਦਾ, ਮੇਰਾ ਹਰ ਪ੍ਰਭ ਸੱਜਣ ਸੈਣੀ ਜੀਉ। ਸੈਣ ਕਹਿੰਦੇ ਮਿੱਤਰ ਨੂੰ।
ਜਦੋਂ ਗੁਰੂ ਕੀ ਸੰਗਤ ਵਿੱਚ, ਗੁਰਮੁਖ ਪਿਆਰਿਆਂ ਦੀ ਸੰਗਤ ਵਿੱਚ ਸੰਤ ਜਨਾ ਮਿਲ ਪਾਇਆ ਮੇਰੇ ਗੋਬਿੰਦਾ, ਮੇਰਾ ਹਰ ਪ੍ਰਭ ਸੱਜਣ ਸਹਿਣੀ ਜੀਉ। ਹਰ ਆਏ ਮਿਲਿਆ ਜਗ ਜੀਵਨ ਮੇਰੇ ਗੋਬਿੰਦਾ। ਹਾਂ, ਜਿਨ੍ਹਾਂ ਨੂੰ ਮਿਲ ਜਾਂਦਾ ਹੈ ਨਾ ਜੱਗ ਦਾ ਜੀਵਨ ਦੇਣ ਵਾਲਾ ਪਰਮੇਸ਼ਰ, ਪਾਤਸ਼ਾਹ ਕਹਿੰਦੇ ਹਰ ਆਏ ਮਿਲਿਆ ਜਗ ਜੀਵਨ ਮੇਰੇ ਗੋਬਿੰਦਾ, ਮੈਂ ਸੁਖ ਬਿਹਾਣੀ ਰਹਿਣੀ ਜੀਉ। ਇਹ ਮੇਰੀ ਜ਼ਿੰਦਗੀ ਦੀ ਜਿਹੜੀ ਰਾਤ ਹੈ ਨਾ, ਉਹ ਸੁੱਖਾਂ ਦੇ ਨਾਲ ਬਤੀਤ ਹੁੰਦੀ ਹੈ। ਮੈਂ ਮੇਲੋ ਸੰਤ, ਮੈਂ ਮੇਲੋ ਸੰਤ, ਮੇਰਾ ਹਰ ਪ੍ਰਭ ਸੱਜਣ, ਮੈਂ ਮਨ ਤਨ ਭੁੱਖ ਲਗਾਈਆਂ ਜੀਉ। ਹੇ ਪ੍ਰਭੂ ਦੇ ਪਿਆਰਿਓ, ਮੈਂ ਮੇਲੋ ਸੰਤ, ਮੇਰਾ ਹਰ ਪ੍ਰਭ ਸੱਜਣ, ਮੈਂ ਮਨ ਤਨ ਭੁੱਖ ਲਗਾਈਆਂ ਜੀਉ। ਕਿਉਂਕਿ ਇਹ ਤੜਫ ਤਾਂ ਹੀ ਹੋ ਸਕਦੀ ਹੈ। ਹੁਣ ਭੁੱਖੇ ਨੂੰ ਪੁੱਛਣਾ ਵੀ ਭੁੱਖ ਕੀ ਹੁੰਦੀ ਹੈ, ਉਹਨੂੰ ਰੋਟੀ ਮਿਲਦੀ ਆ, ਬੜਾ ਤ੍ਰਿਪਤ ਹੋ ਜਾਂਦਾ ਹੈ। ਤੇ ਜਿਹੜੇ ਲੋਕ ਨਖਰੇ ਕਰਦੇ ਨਾ ਵੀ ਇੱਥੋਂ ਪਾਣੀ ਨਹੀਂ ਪੀਣਾ, ਇੱਥੇ ਰੋਟੀ ਨਹੀਂ ਖਾਣੀ, ਪਰ ਜਿਸ ਵੇਲੇ ਨਾ ਭੁੱਖ ਲੱਗੀ ਹੁੰਦੀ ਫਿਰ ਬੰਦਾ ਨਹੀਂ ਦੇਖਦਾ ਕਿੱਥੇ ਬਣਾਇਆ ਸੀ ਤੇ ਕਿਹਨੇ ਬਣਾਇਆ ਸੀ। ਪਰ ਇਹ ਆ ਵੀ ਜੀਵਨ ਦੇ ਵਿੱਚ ਸਤਿਗੁਰ ਨੇ ਜਿਹੜੀ ਸਾਡੇ ਤੇ ਕਿਰਪਾ ਕੀਤੀ, ਰਹਿਤਨਾਮੇ ਵੀ ਬਖਸ਼ਿਸ਼ ਕੀਤੇ। ਗੁਰੂ ਮਹਾਰਾਜ ਕਹਿੰਦੇ ਭਾਈ ਇੰਨਾ ਕੁਛ, ਸਾਰਾ ਕੁਛ ਪਵਿੱਤਰ ਹੈ। ਪਾਤਸ਼ਾਹ ਜੀ ਨੇ ਇੱਥੋਂ ਤੱਕ ਲਿਖਿਆ, ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਕਿਰਤ ਤਾਂ ਹੋਆ ਪਾਕ ਪਵਿੱਤ। ਪਰ ਜੇ ਰੱਬ ਦਾ ਨਾਮ ਨਹੀਂ ਲਿਆ ਤੇ ਹੋਇਆ ਕੀ? ਕਹਿੰਦੇ ਪਾਪੀ ਸਿਉ ਤਨ ਗੱਡਿਆਂ ਥੁੱਕਾਂ ਪਈਆਂ ਤਿਤ, ਜਿਤ ਮੁਖ ਨਾਮ ਨ ਉਚਰੈ ਬਿਨ ਨਾਵੈ ਰਸ ਖਾਏ, ਨਾਨਕ ਏਵੈ ਜਾਣੀਏ ਤਿਤ ਮੁਖ ਥੁੱਕਾਂ ਪਾਏ। ਉਹ ਸਮਾਂ ਸੀ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਉਹ ਸਮਾਂ ਸੀ ਜਿਸ ਵੇਲੇ ਘਰਾਂ ਦੇ ਵਿੱਚ ਪ੍ਰਸ਼ਾਦੇ ਬਣਾਉਂਦੀਆਂ ਸੀ ਬੀਬੀਆਂ। ਹਾਂ ਹੈ, ਜਿਹੜੇ ਘਰਾਂ ਦੇ ਵਿੱਚ ਹੈ ਮੁਬਾਰਕ ਹੈ, ਪਰ ਅੱਜ ਨਾ ਪਕਾਉਣ ਲੱਗਿਆਂ ਸਿਰ ਢੱਕਿਆ ਜਾਂਦਾ, ਨਾ ਖਾਣ ਲੱਗਿਆਂ ਸਿਰ ਢੱਕਿਆ ਜਾਂਦਾ, ਨਾ ਜੰਗਲ ਪਾਣੀ ਜਾਣ ਲੱਗਿਆਂ ਸਿਰ ਢੱਕਦੇ ਆ। ਅਸੀਂ ਪਤਾ ਨਹੀਂ ਕਿਹੜੇ ਫੈਸ਼ਨ ਵਿੱਚ ਆ ਗਏ। ਤੇ ਉਹ ਸਮਾਂ ਸੀ ਸਾਧ ਸੰਗਤ ਜੀ, ਸਿਆਣੇ ਕਹਿੰਦੇ ਸੀ ਜੈਸਾ ਅੰਨ ਤੈਸਾ ਮਨ। ਮੈਂ ਕਹਿੰਦਾ ਦੂਰ ਕੀ ਜਾਣਾ, ਫਿਰ ਗੁਰਦੁਆਰਿਆਂ ਵਿੱਚ ਚਲੇ ਜਾਓ, ਗੁਰਦੁਆਰਿਆਂ ਵਿੱਚ ਕੀ ਹੋ ਰਿਹਾ? ਉਹ ਜਿਹੜੇ ਤਮਾਕੂ ਖਾ ਰਹੇ ਆ, ਬੀੜੀਆਂ ਸਿਗਰਟਾਂ ਪੀਂਦੇ ਆ, ਉਹਨੂੰ ਅਸੀਂ ਗੁਰੂ ਕਾ ਲੰਗਰ ਕਹਿੰਦੇ ਆ।
ਤੇ ਸਾਨੂੰ ਜੀਵਨ ਦੇ ਵਿੱਚ ਅੱਜ ਵੀ ਸੋਚਣ ਦੀ ਲੋੜ ਹੈ, ਜੋ ਅਸੀਂ ਖਾ ਰਹੇ ਹਾਂ ਤੇ ਉਹਦੇ ਨਾਲ ਆਪਣੀਆਂ ਬਿਮਾਰੀਆਂ ਨੂੰ ਸੱਦਾ ਦੇ ਰਹੇ, ਤੇ ਜਿੰਨਾ ਕੁਛ ਹੋ ਰਿਹਾ ਤੇ ਉਹ ਕੋਈ ਫਰਕ ਨਹੀਂ ਹੁੰਦਾ, ਭਾਵੇਂ ਤੁਸੀਂ ਹੋਟਲ 'ਤੇ ਖਾ ਲਓ, ਫਿਰ ਭਾਵੇਂ ਗੁਰਦੁਆਰੇ ਰੋਟੀ ਖਾ ਲਓ, ਇੱਕੋ ਹੀ ਗੱਲ ਹੋ। ਤੇ ਇਹ ਚੀਜ਼ਾਂ ਜਿਹੜੀਆਂ ਸੀ, ਕੰਮ ਕਿਹਦਾ ਸੀ? ਜਿਹੜੇ ਆਪਣੇ ਆਪ ਨੂੰ ਮੁਖੀਆ ਅਖਵਾਉਂਦੇ, ਆਗੂ ਅਖਵਾਉਂਦੇ, ਪ੍ਰਬੰਧਕ ਅਖਵਾਉਂਦੇ, ਉਹਨਾਂ ਨੇ ਸੰਗਤ ਨੂੰ ਜੋੜਨਾ ਸੀ ਨਾ। ਸੰਗਤ ਨੂੰ ਉਹਨਾਂ ਨੇ ਤਾਂ ਪਾਰਟੀਬਾਜ਼ੀ ਬਣਾ ਲਈ ਵੀ ਇਹਦੇ ਨਾਲ ਬੋਲਣਾ, ਇਹਦੇ ਨਾਲ ਨਹੀਂ ਬੋਲਣਾ, ਇਹਦੀ ਉਗਰਾਹੀ ਲੈਣੀ, ਇਹਦੀ ਨਹੀਂ ਲੈਣੀ, ਤੇ ਇਹਨੂੰ ਸਰੋਪਾ ਦੇਣਾ ਤੇ ਇਹਨੂੰ ਸਰੋਪਾ ਨਹੀਂ ਦੇਣਾ। ਤੇ ਉਹ ਇੰਨੀ ਅਸੀਂ ਵੈਰ ਵਿਰੋਧ ਬਣਾ ਕੇ ਬੈਠੇ ਹਾਂ ਤੇ ਕਿੱਥੇ ਉਹ ਚੀਜ਼ਾਂ ਨੂੰ ਅਸੀਂ ਜੋੜ ਸਕਦੇ ਹਾਂ। ਜੇ ਆਪਾਂ ਵੱਡੇ ਸ਼ਹਿਰਾਂ ਦੀ ਗੱਲ ਕਰਦੇ, ਵੱਡੇ ਸ਼ਹਿਰਾਂ ਤਾਂ ਅੱਜ ਵੀ ਲੋਕ ਜਿਹੜੇ ਸਿੱਖੀ ਨੂੰ ਸੰਭਾਲ ਕੇ ਬੈਠੇ, ਲੰਗਰ ਦੀ ਸੇਵਾ ਖੁਦ ਕਰਦੇ, ਖੁਦ ਬਣਾਉਂਦੇ ਆ, ਖੁਦ ਵਰਤਾਉਂਦੇ ਆ, ਖੁਦ ਭਾਂਡੇ ਮਾਂਜਦੇ ਆ। ਤੇ ਸਤਿਗੁਰ ਮਹਾਰਾਜ ਕਹਿੰਦੇ ਭਾਈ ਜਿੱਦਾਂ ਸਾਨੂੰ ਭੁੱਖ ਲੱਗਦੀ ਨਾ ਬਾਹਰਲੀ, ਤੇ ਅੰਦਰਲੀ ਭੁੱਖ ਵਾਸਤੇ ਵੀ ਕਿਹਾ। ਗੁਰੂ ਮਹਾਰਾਜ ਨੇ ਤਾਂ ਕਿਹਾ ਸੀ ਨਾ, ਗੁਰੂ ਅਮਰਦਾਸ ਜੀ ਨੇ, ਪਹਿਲੇ ਪੰਗਤ ਪਾਛੇ ਸੰਗਤ। ਤੇ ਇੱਦਾਂ ਕਹਿੰਦੇ ਤੇਰੇ ਅੰਦਰ ਰੱਬ ਨੂੰ ਮਿਲਣ ਵਾਸਤੇ ਵੀ ਭੁੱਖ ਲੱਗਦੀ। ਹੁਣ ਦੇਖੋ ਨਾ, ਤੁਸੀਂ ਭਾਗਾਂ ਵਾਲੇ ਹੋ, ਗਿਣਤੀ ਦੇ ਹੋਏ ਆ ਨਾ ਗੁਰਦੁਆਰੇ, ਤੇ ਜੇ ਲੰਗਰ ਹੋਵੇ ਤਾਂ ਜਗ੍ਹਾ ਨਹੀਂ ਹੁੰਦੀ। ਤੇ ਮਤਲਬ ਇਹ ਹੋ ਗਿਆ ਵੀ ਅਸੀਂ ਲੰਗਰ ਦੇ ਸਿੱਖ ਬਣ ਗਏ। ਇਹ ਵੀ ਤਾਂ ਲੰਗਰ ਹੈ ਨਾ, ਗੁਰੂ ਸ਼ਬਦ ਦਾ ਲੰਗਰ, ਤ੍ਰਿਪਤੀ ਆਉਣੀ ਹੈ। ਸਤਿਗੁਰ ਕਹਿੰਦੇ ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਤੇ ਇਹ ਜੀਵਨ ਦੇ ਵਿੱਚ ਇਹ ਲੋੜ ਸੀ, ਅੱਜ ਦੱਸਣ ਦੀ ਲੋੜ ਸੀ, ਸਮਝਾਉਣ ਦੀ ਲੋੜ ਸੀ। ਤੇ ਪਾਤਸ਼ਾਹ ਜੀ ਕਹਿੰਦੇ ਮੈਂ ਮੇਲੋ ਸੰਤ ਮੇਰਾ ਹਰ ਪ੍ਰਭ ਸੱਜਣ, ਮੈਂ ਮਨ ਤਨ ਭੁੱਖ ਲਗਾਈਆਂ ਜੀਉ। ਹਉ ਰਹਿ ਨਾ ਸਕੋ ਬਿਨ ਦੇਖੇ ਪ੍ਰੀਤਮ, ਮੈਂ ਅੰਤਰ ਬਿਰਹੁ ਹਰ ਲਾਈਆਂ ਜੀਉ। ਜਿਨ੍ਹਾਂ ਦੇ ਅੰਦਰ ਬਿਰਹੁ ਲੱਗ ਜਾਂਦਾ, ਜਿਨ੍ਹਾਂ ਨੂੰ ਵਿਛੋੜੇ ਦਾ ਅਹਿਸਾਸ ਹੁੰਦਾ ਹੈ ਨਾ ਕਿ ਮੇਰੇ ਵਿੱਚ ਕੁਛ ਕਮੀ ਹੈ, ਮੈਂ ਕਿੱਦਾਂ ਦੂਰ ਕਰ ਸਕਦਾ। ਹਉ ਰਹਿ ਨਾ ਸਕੋ ਬਿਨ ਦੇਖੇ ਮੇਰੇ ਪ੍ਰੀਤਮ, ਮੈਂ ਅੰਤਰ ਬਿਰਹੁ ਹਰ ਲਾਈਆਂ ਜੀਉ। ਹਰ ਰਾਇਆ ਮੇਰਾ ਸੱਜਣ ਪਿਆਰਾ, ਗੁਰ ਮੇਲੇ ਮੇਰਾ ਮਨ ਜੀਵਾਈਆਂ ਜੀਉ। ਉਹ ਰਾਇਆ ਪਰਮੇਸ਼ਰ ਜਿਹੜਾ ਸਾਰਿਆਂ ਦੇ ਅੰਦਰ ਰਮਿਆ ਹੋਇਆ, ਗੁਰੂ ਨੇ ਮੇਲਿਆ, ਤੇ ਜਦੋਂ ਗੁਰੂ ਨੇ ਮੇਲਿਆ ਮੇਰਾ ਮਨ ਜੀਵਾਈਆ ਜੀ, ਮੇਰਾ ਮਨ ਆਤਮਿਕ ਤੌਰ ਤੇ ਜੀ ਪਿਆ ਹੈ, ਨਹੀਂ ਤਾਂ ਮਰਿਆ ਹੋਇਆ ਸੀ। ਮੇਰੇ ਮਨ ਤਨ ਆਸਾਂ ਪੂਰੀਆਂ ਮੇਰੇ ਗੋਬਿੰਦਾ, ਹਰ ਮਿਲਿਆ ਮਨ ਵਧਾਈਆਂ ਜੀਓ। ਮੇਰੇ ਮਨ ਤੇ ਮੇਰੇ ਤਨ ਦੀ ਆਸ ਪੂਰੀ ਹੋ ਗਈ, ਹਰ ਮਿਲਿਆ ਮਨ ਵਧਾਈਆਂ ਜੀਓ। ਮਨ ਦੇ ਵਿੱਚ ਚੜ੍ਹਦੀ ਕਲਾ ਆ ਗਈ।
ਮਨ ਵਧਾਈਆਂ ਜੀਉ ਬਾਰੀ ਮੇਰੇ ਗੋਬਿੰਦਾ, ਬਾਰੀ ਮੇਰੇ ਪਿਆਰਿਆ। ਮੈਂ ਸਦਕੇ ਜਾਣਾ, ਬਾਰਨੇ ਜਾਣਾ, ਬਲਿਹਾਰ ਜਾਂਦਾ। ਹਉ ਤੁਧ ਵਿਟੜੋਂ ਸਦ ਵਾਰੀ ਜੀਉ। ਵਿਟੜੋਂ ਭਾਵ ਤੇਰੇ ਤੋਂ, ਹਉ ਤੁਧ ਵਿਟੜੋਂ ਸਦ ਵਾਰੀ ਜੀਉ। ਮੇਰੇ ਮਨ ਤਨ ਪ੍ਰੇਮ ਪ੍ਰੇਮ ਕਾ ਮੇਰੇ ਗੋਬਿੰਦਾ, ਹਰ ਪੂੰਜੀ ਰਾਖ ਹਮਾਰੀ ਜੀਉ। ਇਹ ਸਤਿਗੁਰੂ ਮਹਾਰਾਜ ਜਿਹੜਾ ਮੇਰੇ ਅੰਦਰ ਤੂੰ ਪ੍ਰੇਮ ਪੈਦਾ ਕੀਤਾ ਹੈ ਨਾ, ਤੇ ਉਹ ਪੂੰਜੀ ਜਿਹੜੀ ਹੈ ਨਾ ਸਤਿਗੁਰੂ ਰਾਖ ਲੈ, ਕਿਰਪਾ ਕਰ ਦੇ, ਇਹਨੂੰ ਸਫਲ ਕਰ ਦੇ। ਤੇ ਕਿਹਨੇ ਕਰਨਾ? ਕਹਿੰਦੇ ਸਤਿਗੁਰ ਬਿਸ਼ਟ ਮੇਲ ਮੇਰੇ ਗੋਬਿੰਦਾ, ਹਰ ਮੇਲੇ ਕਰ ਰਹਿ ਵਾਰੀ ਜੀਉ। ਬਿਸ਼ਟ ਕਹਿੰਦੇ ਵਿਚੋਲੇ ਨੂੰ। ਸਤਿਗੁਰ ਬਿਸ਼ਟ ਮੇਲ ਮੇਰੇ ਗੋਬਿੰਦਾ, ਹਰ ਮੇਲੇ ਕਰ ਰਹਿਵਾਰੀ ਜੀਉ। ਰਹਿਵਾਰੀ ਕਹਿੰਦੇ ਰਹਿਬਰੀ ਕਰਨੀ, ਰਹਿਬਰ ਕਹਿੰਦੇ ਆ ਅਗਵਾਈ ਕਰਨ ਵਾਲਾ, ਕਿ ਸਾਡੇ ਜੀਵਨ ਦੀ ਅਗਵਾਈ ਤੁਸੀਂ ਕਰੋ। ਉਹ ਸਾਡੇ ਜੀਵਨ ਦੀ ਅਗਵਾਈ ਕੌਣ ਕਰਦਾ? ਸਾਡਾ ਮਨ। ਸਾਡੇ ਜੀਵਨ ਦਾ ਡਰਾਈਵਰ ਕੌਣ ਹੈ? ਮਨ ਹੈ। ਤੇ ਜਦੋਂ ਉਹ ਅਗਵਾਈ ਕਰੇਗਾ, ਉਹ ਰਹਿਬਰੀ ਕਰੇਗਾ, ਤੇ ਗੁਰੂ ਮਹਾਰਾਜ ਕਹਿੰਦੇ ਫਿਰ ਅਸੀਂ ਸਿੱਧੇ ਰਸਤੇ ਚੱਲਾਂਗੇ। ਹਾਲੇ ਮਨ ਦੇ ਪਿੱਛੇ ਚੱਲਦੇ ਜੋ ਮਨ ਕਹਿੰਦਾ, ਪਰ ਹੈ ਸਾਡੇ ਵੱਸ ਵਿੱਚ ਨਹੀਂ ਹੈ। ਨਾ ਕੋਈ ਮਨ ਦਿਖਦਾ ਹੈ ਤੇ ਮਨ ਕਿਸੇ ਨੇ ਮਨ ਨੂੰ ਦੇਖਿਆ। ਜਾਓ ਨਾ ਸ਼ਮਸ਼ਾਨ ਘਾਟ, ਜਦੋਂ ਅਗਨ ਭੇਟ ਹੋ ਜਾਂਦਾ, ਸਵੇਰੇ ਜਾਓ ਹੱਡੀਆਂ ਦੇਖੋ, ਸਾਰੀਆਂ ਮਿਲ ਜਾਣੀਆਂ ਹੱਡੀਆਂ, ਮਨ ਤਾਂ ਨਹੀਂ ਮਿਲਦਾ ਨਾ ਉੱਥੇ। ਤੇ ਮਨ ਹੀ ਭਟਕਾ ਕੇ ਰੱਖਦਾ, ਮਨ ਦੇ ਪਿੱਛੇ ਮਨੁੱਖ ਦੌੜਦਾ, ਮਨ ਨਹੀਂ ਕਰਦਾ, ਮਨ ਨੇ ਇਦਾਂ ਕੀਤਾ। ਸਤਿਗੁਰੂ ਕਹਿੰਦੇ ਨਹੀਂ ਭਾਈ, ਉਹ ਪਰਮੇਸ਼ਰ ਜਿਹੜਾ ਹੈ ਗੁਰੂ ਦੀ ਕਿਰਪਾ ਨਾਲ ਮਿਲੇਗਾ। ਪਾਤਸ਼ਾਹ ਜੀ ਕਹਿ ਰਹੇ ਆ, ਸਤਿਗੁਰ ਬਿਸ਼ਟ ਮੇਲ ਮੇਰੇ ਗੋਬਿੰਦਾ, ਹਰ ਮੇਲੇ ਕਰ ਰਹਿਵਾਰੀ ਜੀਉ। ਹਰ ਨਾਮ ਦਿਆ ਕਰ ਪਾਇਆ ਮੇਰੇ ਗੋਬਿੰਦਾ, ਜਨ ਨਾਨਕ ਸ਼ਰਨ ਤੁਮਾਰੀ ਜੀਉ। ਹੇ ਸਤਿਗੁਰੂ, ਤੇਰੀ ਸ਼ਰਨ ਵਿੱਚ ਆਏ ਹਾਂ, ਕਿਰਪਾ ਕਰੋ, ਤੁਸੀਂ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰੋ। ਤੇ ਉਹ ਕਿਰਪਾ ਕਰਦਾ ਜਦੋਂ ਉਹਦੀ ਸ਼ਰਨ ਵਿੱਚ ਆਉਂਦੇ ਆ। ਸਭ ਤੋਂ ਵੱਡਾ ਦਾਨ ਇਹੀ ਹੈ ਕਿ ਹੇ ਸਤਿਗੁਰੂ ਮਹਾਰਾਜ ਕਿਰਪਾ ਕਰ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੇ ਨਾਮ ਪਿਆਰੀ ਜੀਉ। ਤੇ ਉਹ ਪ੍ਰਮਾਤਮਾ ਦੂਰ ਨਹੀਂ ਹੈ, ਸਤਿਗੁਰ ਨੇ ਆਰੰਭ ਦੇ ਵਿੱਚ ਬਖਸ਼ਿਸ਼ ਕੀਤੀ ਹੈ। ਮਨ ਮਾਹੀ ਮਨ ਮਾਹੀ ਮੇਰੇ ਗੋਬਿੰਦਾ, ਹਰ ਰੰਗ ਰਤਾ ਮਨ ਮਾਹੀ ਜੀ। ਉਹ ਸਾਡੇ ਅੰਦਰ ਹਿਰਦੇ ਘਰ ਦੇ ਵਿੱਚ ਵਸਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।